ਮੈਂ ਤਾਂ ਬਾਣੀ ਪੜ ਰਿਹਾ ਇੰਨੇ ਪਾਠ ਜਪਜੀ ਸਾਹਿਬ ਦੇ ਕਰਦਾ ਇੰਨੇ ਪਾਠ ਮੈਂ ਕਰਦਾ ਮੇਰੀ ਜ਼ਿੰਦਗੀ 'ਚ ਫੁੱਲ ਹੀ ਫੁੱਲ ਆਉਣ ਪਰ ਮੈਂ ਇਹ ਸਮਝਦਾ ਭਾਈ ਬਾਣੀ ਇਹਦੇ ਲਈ ਨਹੀਂ ਵੀ ਕੰਡੇ ਨਾ ਆਉਣ ਫੁੱਲ ਹੀ ਫੁੱਲ ਆਉਣ ਮੈਂ ਸਮਝਦਾ ਐਦਾਂ ਹੈ ਵੀ ਬਾਣੀ ਮੈਂ ਪੜਦਾ ਬਾਣੀ ਤੋਂ ਗਿਆਨ ਲੈਂਦਾ ਜੇ ਜ਼ਿੰਦਗੀ 'ਚ ਕੰਡੇ ਆ ਗਏ ਤੇ ਕੰਡਿਆਂ 'ਤੇ ਸੋਨਾ ਕਿੱਦਾਂ ਇਹ ਜਾਤ ਮੈਂ ਸਿੱਖਦਾ ਇਹ ਨਹੀਂ ਵੀ ਕੰਡੇ ਨਾ ਆਉਣ ਫੁੱਲ ਹੀ ਫੁੱਲ ਆਉਣ ਇਹ ਨਹੀਂ ਇਹ ਸਿੱਖਣਾ ਹੈ ਵੀ ਕੰਡਿਆਂ ਤੇ ਪੈਣ ਯਾਰ ਇਹ ਗੱਲ ਸੁਣੋ ਕੰਡੇ ਆਏ ਨਾ ਤੇ ਫਾਇਦਾ ਕੀ ਹੈ ਕੰਡਿਆਂ ਤੋਂ ਬਿਨਾ ਫੁੱਲ ਲਿਆ ਚੱਲ ਫਿਰ ਕੰਡਿਆਂ ਤੋਂ ਬਿਨਾ ਲਿਆ ਗੁਲਾਬ ਗੁਲਾਬ ਤੇ ਤੇਰੀ ਝੋਲੀ 'ਚ ਬਹੁਤ ਹੋਣਗੇ ਪਰ ਹੋਣਗੇ ਮਰੇ ਜੇ ਜਿੰਦਾ ਗੁਲਾਬ ਵੇਖਣਾ ਤੇ ਕੰਡੇ ਨਾਲ ਹੀ ਹੋਣਗੇ ਆਖੋ ਸਤਿਨਾਮ ਕਿਉਂ ਭਾਈ ਲਿਆ ਕੰਡਿਆਂ ਤੋਂ ਬਿਨਾ ਵਾਲਾ ਕੱਲੀਆਂ ਪੱਤੀਆਂ ਲਿਆ ਨਾ ਹੋਣਗੇ ਕੰਡੇ ਪਰ ਮਰਿਆ ਹੈ ਗਲਾਬ ਜਿਉਂਦਾ ਥੋੜਾ ਉਹ ਤੇ ਮਰਿਆ ਜੇ ਜਿਉਂਦੇ ਗਲਾਬ ਦਾ ਸਾਹਮਣਾ ਕਰਨਾ ਹੈ ਨਾ ਕਦੇ ਤੇ ਜੇ ਜਿਉਂਦਾ ਹੀ ਗਲਾਬ ਨੂੰ ਮਿਲਣਾ ਤੇ ਕੰਡਿਆਂ ਨੂੰ ਨਾਲ ਬੋਲਦਿਓ ਯਾਰ ਮਿਲਣਾ ਹੀ ਪੈਣਾ ਜੇ ਜੇ ਜਿਉਂਦੇ ਗਲਾਬ ਦਾ ਸਾਹਮਣਾ ਕਰਨਾ ਕਰਨਾ ਹੈ ਨਾ ਤੇ ਕੰਡਿਆਂ ਦਾ ਸਾਹਮਣਾ ਤੈਨੂੰ ਕਰਨਾ ਪੈਣਾ ਹੈ ਜੇ ਸੱਚਮੁੱਚ ਸੁੱਖਾਂ ਦਾ ਸਵਾਦ ਲੈਣਾ ਹੈ ਤੇ ਦੁੱਖਾਂ ਦਾ ਸਵਾਦ ਵੀ ਲੈਣਾ ਹੀ ਪੈਂਦਾ ਚੱਖਣੇ ਪੈਣਗੇ ਦੁੱਖ ਇਹ ਤੈਨੂੰ ਬਿਮਾਰੀ ਸਾਨੂੰ ਕਿੱਥੋਂ ਲੱਗ ਗਈ ਵੀ ਦੁੱਖ ਜ਼ਿੰਦਗੀ ਤੇ ਨਾ ਆਉਣ ਇੱਕ ਦੱਸਿਆ ਕਿੰਨੇ ਐ ਇਹਦੇ ਪੁਜਾਰੀ ਪਿੱਟਦਾ ਹੈ ਜਿਹੜੇ ਮੇਰੇ ਜਿਸ ਬੰਦੇ ਦੀ ਇਧਰ ਸੁਣੋ ਇਧਰ ਸੁਣੋ ਬਈ ਮੇਰੇ ਵਰਗੇ ਬੰਦੇ ਦੀ ਜਿਹਦੀ ਜੇਬ ਭਰਦੀ ਐ ਜਿਹਦਾ ਬਿਜ਼ਨਸ ਚੱਲਦਾ ਐ ਜਿਹਦੀ ਗੋਲਕ ਭਰਦੀ ਐ ਉਹ ਪਿੱਟਦਾ ਐ ਆ ਜਾ ਤੇਰੀ ਅਰਦਾਸ ਕਰਾਂ ਤੇਰੇ ਤੇ ਕੋਈ ਦੁੱਖ ਨਹੀਂ ਆਉਣਾ ਉਹਨੇ ਸਮਝਾਉਣਾ ਇਹ ਸੀ ਵੀ ਆ ਜਾ ਤੈਨੂੰ ਗੁਰੂ ਗ੍ਰੰਥ ਸਾਹਿਬ ਕੋ ਲੈ ਕੇ ਜਾਵਾਂ ਦੁੱਖਾਂ ਨਾਲ ਮੁਕਾਬਲਾ ਕਿੱਦਾਂ ਕਰਨਾ ਤੈਨੂੰ ਗੁਰੂ ਗ੍ਰੰਥ ਸਾਹਿਬ ਜਾਚ ਸਿਖਾਉਣ ਆਖੋ ਸਤਨਾਮ ਸ੍ਰੀ ਵਾਹਿਗੁਰੂ ਲੈ ਕੇ ਜਾਣਾ ਗੁਰੂ ਗ੍ਰੰਥ ਸਾਹਿਬ ਕੋਲ ਸੁਣੋ ਪੁਜਾਰੀ ਦੇ ਜੈਨੂਅਲ ਬੰਦੇ ਤੇ ਗੁਰੂ ਗ੍ਰੰਥ ਸਾਹਿਬ ਕੋ ਲੈ ਜਾਣ ਲਜਾਣ ਵਿੱਚ ਫਰਕ ਹੈ ਇੱਕ ਬੰਦਾ ਉਹ ਆ ਜਿਹੜਾ ਤੈਨੂੰ ਕਹਿੰਦਾ ਹੈ ਵੀ ਗੁਰਬਾਣੀ ਕੋ ਲੈ ਕੇ ਚੱਲਦਾ ਉਹ ਤੈਨੂੰ ਦੱਸਣਗੇ ਵੀ ਕੰਡਿਆਂ ਤੇ ਪੈਣਾ ਕਿਦਾਂ ਦੁੱਖਾਂ ਦਾ ਸਾਹਮਣਾ ਕਿਦਾਂ ਕਰਨਾ ਹੈ ਇੱਕ ਇਹ ਹੈ ਦੂਜਾ ਕਹਿੰਦਾ ਆ ਜਾ ਤੈਨੂੰ ਮੈਂ ਗੁਰੂ ਗ੍ਰੰਥ ਸਾਹਿਬ ਕੋ ਲੈ ਕੇ ਜਾਣਾ ਤੇਰੀ ਜ਼ਿੰਦਗੀ 'ਚ ਕੋਈ ਦੁੱਖ ਆਉਣਾ ਹੀ ਨਹੀਂ ਹੁਣ ਜੇ ਉਹਨੂੰ ਪੁੱਛਣ ਵਾਲਾ ਹੋਵੇ ਵੀ ਜੇ ਦੁੱਖ ਨਹੀਂ ਆਉਣਾ ਤੇ ਵਿਕਾਸ ਕਿਵੇਂ ਹੋਊ ਤਕਲੀਫਾਂ ਤੋਂ ਬਿਨਾ ਲੈ ਹੁਣ ਆਪਰ ਅਰਦਾਸ ਕਰ ਦਿੰਨੇ ਆ ਸਾਰੇ ਤੇਰੇ ਬੱਚਿਆਂ ਦੀ ਜ਼ਿੰਦਗੀ 'ਚ ਕੋਈ ਦੁੱਖ ਨਾ ਆਵੇ ਜੇ ਆਪਾਂ ਮੇਰੇ ਮਦਰ ਲੱਗ ਕੇ ਇੱਥੇ ਗੋਲਕ ਦੇ ਵਿੱਚ ਪਾ ਦਿਓ 5000 ਰੁਪਇਆ ਤੇ ਅਰਦਾਸ ਕਰ ਦਿਓ ਵੀ ਬੱਚਿਆਂ ਦੀ ਜ਼ਿੰਦਗੀ 'ਚ ਦੁੱਖ ਨਾ ਆਵੇ ਫਿਰ ਇਗਜ਼ਾਮ ਪੇਪਰਾਂ ਦੇ ਦਿਨ ਬੱਚਿਆਂ ਤੇ ਦੁੱਖ ਹੈ ਕਿ ਨਹੀਂ ਹੈ ਜਵਾਬ ਦਿਓ ਜੀ ਬੋਲੋ ਭਾਈ ਪਰ ਦੁੱਖ ਦੇ ਪਿੱਛੇ ਸੁੱਖ ਛੁਪਿਆ ਹੋਇਆ ਹੈ ਪੇਪਰ ਦੇਣੇ ਬੱਚੇ ਤੇ ਦੁੱਖ ਨਹੀਂ ਬਹਾਨੇ ਘੜਦੇ ਨੇ ਨਾ ਜਾਣਦੇ ਪਰ ਆਪਾਂ ਕਹਿੰਦੇ ਆ ਨਿਆਣਿਆਂ ਕਾਕਾ ਦੁੱਖ ਸਹਿ ਤਾਂ ਹੀ ਅਗਲੀ ਕਲਾਸ ਚ ਜਾਏਗਾ ਜੇ ਦੁੱਖ ਨਾ ਹੋਇਆ ਤੇ ਵਿਕਾਸ ਕਿੱਥੇ 6ਵੀਂ ਤੋਂ 7ਵੀਂ ਕਿਵੇਂ ਆਉ 7ਵੀਂ ਤੋਂ 8ਵੀਂ ਕਿਵੇਂ ਆਉ ਦੁੱਖ ਦੇ ਬਾਅਦ ਹੀ ਵਿਕਾਸ ਹੁੰਦੇ ਨਾ ਦਿਮਾਗ ਤਾਂ ਹੀ ਖੁੱਲੂ ਦੇ ਐਗਜ਼ਾਮ ਪੇਪਰ ਪਹਿਣ ਦੇ ਕਈ ਨਿਆਣਿਆਂ ਨੂੰ ਰੋਟੀ ਨਹੀਂ ਸਵਾਦ ਲੱਗਦੀ ਆਪਾਂ ਕਹਿੰਦੇ ਆ ਨਾਲ ਲੱਗੇ ਕਈ ਰਾਤ ਗਿਆਨੇ ਅੱਧੀ ਅੱਧੀ ਰਾਤ ਤੱਕ ਪੜ੍ਹਦੇ ਨੇ ਆਪਾਂ ਕਹਿੰਦੇ ਆ ਪੜ੍ਹ ਕਰ ਲੈ ਤਰਸ ਵੀ ਦੁੱਖ ਨਾ ਆਵੇ ਤੇਰੇ ਗਿਆਨੇ ਤੇ ਤੇ ਛੱਡੂ ਜੀ ਰਹਿ ਜੂ ਇਹਦਾ ਵਿਕਾਸ ਵੀ ਨਹੀਂ ਹੋਣਾ ਆਖੋ ਸਤਨਾਮ ਵਾਹਿਗੁਰੂ ਯਾਰ ਫਿਰ ਸਾਡੀ ਕੌਮ ਨੂੰ ਪੁਜਾਰੀ ਛੱਡੂ ਕਰਨਾ ਚਾਹੁੰਦਾ ਵਿਕਾਸ ਨਹੀਂ ਚਾਹੁੰਦਾ ਜਿਹੜਾ ਬੰਦਾ ਤੈਨੂੰ ਦੁੱਖ ਨਾ ਆਉਣ ਦੀ ਸਲਾਹ ਦਿੰਦਾ ਉਹ ਤੇਰਾ ਵਿਕਾਸ ਨਹੀਂ ਚਾਹੁੰਦਾ ਉਹ ਤੇਰਾ ਮਿੱਤਰ ਨਹੀਂ ਉਹ ਤੇਰਾ ਦੁਸ਼ਮਣ ਹੈ ਬੋਲੋ ਉਹ ਤੇਰਾ ਮਿੱਤਰ ਨਹੀਂ ਉਹ ਤੇਰਾ ਇਹ ਦੁਸ਼ਮਣ ਨੇ ਸਾਡੇ ਗਲਤ ਅਰਥ ਕਰਦੇ ਐ ਸਹੀ ਤਰੀਕੇ ਨਾਲ ਨਹੀਂ ਸਮਝਾਉਂਦੇ ਸਾਨੂੰ ਤਕੜੇ ਕਰਕੇ ਭੇਜ ਵੀ ਮੈਂ ਦੁੱਖ ਦਾ ਸਾਹਮਣਾ ਕਿੱਦਾਂ ਕਰਾਂ ਇਹ ਨਾ ਗਏ ਦੁੱਖ ਹੋਣਾ ਨਹੀਂ ਦੁੱਖ ਸੁੱਖ ਦੋਏਦਾਰ ਕੱਪੜੇ ਪਹਿਰੇ ਜਾਏ ਹਰ ਉਸ ਪੁਜਾਰੀ ਤੋਂ ਸਵਾਲ ਕਰੋ ਉਹਨੂੰ ਆਖੋ ਓਏ ਉਸ ਪੀਰ ਦਾ ਉਸ ਫਕੀਰ ਦਾ ਉਸ ਗੁਰੂ ਦਾ ਉਸ ਭਗਤ ਦਾ ਨਾਂ ਲੈ ਜਿਹਦੇ ਤੇ ਕੋਈ ਦੁੱਖ ਨਾ ਆਇਆ ਹੋਵੇ ਅਸੀਂ ਦੱਸਦੇ ਆ ਇਹ ਤਾਂ ਭਗਤ ਨੇ ਤਾਂ ਫਕੀਰ ਨੇ ਤਾਂ ਗੁਰੂ ਨੇ ਇਹਨਾਂ ਨੇ ਵੱਡੇ ਵੱਡੇ ਦੁੱਖਾਂ ਦਾ ਮੁਕਾਬਲਾ ਬੜੀ ਹਿੰਮਤ ਨਾਲ ਕੀਤਾ ਹੈ ਹਿੰਮਤ ਨਾਲ ਕੀਤਾ ਤੂੰ ਇਹ ਕਿਉਂ ਕਹਿੰਦਾ ਦੁੱਖ ਨਾ ਹੋਣ ਇਹ ਕਹੇ ਵੀ ਐਦਾਂ ਮੁਕਾਬਲਾ ਉਹਨਾਂ ਨੇ ਕੀਤਾ ਐਂਦਾਂ ਕਰਨਾ ਸਮਝਦੇ ਹੋ ਗੱਲ ਬਈ ਵੀਰੋਂ ਪਕੜ ਜਾਂਦੀ ਏ ਇਹ ਪੁਜਾਰੀ ਨੇ ਕਾੜ ਗੱਡੀ ਉਹਨੂੰ ਪਤਾ ਵੀ ਤੂੰ ਦੁੱਖਾਂ ਤੋਂ ਛੁਟਕਾਰਾ ਪਕਾਉਣਾ ਚਾਹੁੰਦਾ ਸਾਡੇ ਵੀ ਸਾਡੇ ਵੀ ਤੂੰ ਪਕੜ ਚ ਨਹੀਂ ਆਉਂਦੀ ਓ ਭਾਈ ਮੈਂ ਕਹਿੰਦਾ ਜਿਸ ਦਰਖਤ ਤੇ ਦੁੱਖ ਨਾ ਨਾ ਆਇਆ ਰੱਬ ਕੋਲ ਇੱਕ ਬੰਦਾ ਚੱਲਿਆ ਗਿਆ ਵੈਸੇ ਰੱਬ ਤੇ ਕੁਦਰਤ ਦੇ ਵਿੱਚ ਹੀ ਐ ਮੈਂ ਸਮਝਾਉਣ ਲਈ ਐਗਜ਼ੈਂਪਲ ਦੇ ਰਿਹਾ ਉਹ ਰੱਬ ਨੂੰ ਕਹਿੰਦਾ ਪਰੇ ਹਟ ਜਾ ਆ ਦੁਨੀਆ ਨੂੰ ਚਲਾਉਣ ਵਾਲਾ ਕੰਮ ਮੈਨੂੰ ਕਰਨ ਦੇ ਤੈਨੂੰ ਅਕਲ ਕੀ ਐ ਕਹਿੰਦਾ ਅਖੇ ਪੱਕੀ ਫਸਲ ਹੁੰਦੀ ਐ ਉਦੋਂ ਹਵਾ ਮਾ ਚਲਾ ਦਿੰਦਾ ਸਾਰੀ ਝੜ ਜਾਂਦਾ ਜਦੋਂ ਮੀਂਹ ਪਾਉਣਾ ਹੁੰਦਾ ਉਦੋਂ ਪਾਉਂਦਾ ਨਹੀਂ ਜਦੋਂ ਨਹੀਂ ਪਾਉਣਾ ਹੁੰਦਾ ਉਦੋਂ ਮੀਂਹ ਪਾੜ ਲਾ ਦਿੰਦਾ ਪਰੇ ਹਟ ਕਹਿੰਦੇ ਸਾਰਾ ਮਹਿਕਮਾ ਮੈਂ ਸੰਭੂ ਮੈਂ ਚਲਾਉਂ ਗੱਡੀ ਇਹ ਮੈਨੂੰ ਫੜਾ ਲਓ ਜੀ ਰੱਬ ਕਹਿੰਦਾ ਰਹਿਣ ਦੇ ਤੂੰ ਤੇਰੇ ਹਸਾਬ ਚ ਨਹੀਂ ਆਉਣਾ ਕਹਿੰਦਾ ਤੈਨੂੰ ਚਲਾ ਕੇ ਵਿਖਾਉ ਤੂੰ 2 ਦਿਨ ਠਹਿਰ ਜਾ ਕਹਿੰਦਾ ਚੰਗਾ ਫਿਰ 6 ਮਹੀਨੇ ਤੈਨੂੰ ਦਿੱਤੇ ਚਲਾ ਲੈ ਉਹ ਬੰਦੇ ਨੇ ਕੀ ਕੀਤਾ ਨਾ ਤੇ ਜਿਹੜੇ ਟਾਈਮ ਤੇ ਮੀਂਹ ਪੈਣਾ ਚਾਹੀਦਾ ਸੀ ਉਦੋਂ ਹੀ ਪਾਇਆ ਜਦੋਂ ਮੀਂਹ ਦੀ ਲੋੜ ਨਹੀਂ ਸੀ ਨਹੀਂ ਪਾਇਆ ਹਵਾ ਤੇ ਚੱਲਣ ਹੀ ਨਹੀਂ ਨਾ ਦਿੱਤੀ ਕਹਿੰਦਾ ਹਵਾ ਲਾ ਪਾਸਾ ਤੇ ਬੰਨ੍ਹ ਦੀ ਰੱਖੋ ਫਸਲ ਨਹੀਂ ਮਰਨੀ ਚਾਹੀਦੀ ਝੱਖੜ ਨਹੀਂ ਚੱਲਿਆ ਹਵਾ ਨਹੀਂ ਚੱਲੀ ਤੂਫਾਨ ਆਇਆ ਹੀ ਕੋਈ ਨਹੀਂ 6 ਮਹੀਨਿਆਂ ਬਾਅਦ ਫਸਲ ਹੋ ਗਈ ਜੇ 3 ਫੁੱਟ ਵੱਧਦੀ ਹੈ ਤੇ 6-6 ਫੁੱਟ ਜੇ ਕਣਕਾਂ ਪੱਕੀਆਂ ਮੱਕੀਆਂ ਪੱਕ ਗਈਆਂ ਕਹਿੰਦਾ ਵੇਖ ਰੱਬਾ ਇਹਨੂੰ ਕਹਿੰਦੇ ਫਸਲ ਮਾਰਦਾ ਗੱਲਾਂ ਤੈਨੂੰ ਕੀ ਪਤਾ ਦੁਨੀਆ ਕਿੰਦਾ ਚਲਾਉਣੀ ਹੈ ਕਹਿੰਦੇ ਆ ਜਾ ਕਹਿੰਦਾ ਹੋਰ 2 ਮਿੰਟ ਠਹਿਰ ਜਾ ਉਹ ਕਹਿੰਦਾ ਵੇਖ ਉਹ ਜਦੋਂ ਫਸਲਾਂ ਕੱਢੀਆਂ ਦਾਣਾ ਵਿੱਚ ਇੱਕ ਵੀ ਨਾ ਕਹਿੰਦੇ ਇਹ ਕੀ ਹੋਇਆ ਕਹਿੰਦੇ ਹੋਣਾ ਕੀ ਸੀ ਹਵਾਵਾਂ ਦਾ ਸਾਹਮਣਾ ਹੀ ਨਹੀਂ ਕੀਤਾ ਇਹਨਾਂ ਨੇ ਤੂਫਾਨਾਂ ਦਾ ਸਾਹਮਣਾ ਹੀ ਨਹੀਂ ਕੀਤਾ ਇਹਦੇ ਵਿੱਚ ਰਸ ਪਰ ਨਾ ਤਾਂ ਸੀ ਮਜ਼ਬੂਤੀ ਤਾਂ ਆਉਣੀ ਸੀ ਦਾਣੇ ਆਉਣੇ ਹੀ ਤਾਂ ਸੀ ਜੇ ਇਹ ਝੱਖੜਾਂ ਦਾ ਤੂਫਾਨਾਂ ਦਾ ਸਾਹਮਣਾ ਕਰਦੇ ਚੇਤਾ ਰੱਖਿਓ ਜਿਸ ਸਾਲ ਹਵਾਵਾਂ ਜ਼ਿਆਦਾ ਚੱਲਣਗੀਆਂ ਝਾੜ ਵੀ ਉਸੇ ਸਾਲ ਹੀ ਜ਼ਿਆਦਾ ਹੋਊ ਝਾੜ ਜ਼ਿਆਦਾ ਜਿਹੜੇ ਸਾਲ ਤੂਫਾਨ ਜ਼ਿਆਦਾ ਆਉਣਗੇ ਦਰਖਤਾਂ ਨੂੰ ਬੂਰ ਜ਼ਿਆਦਾ ਉਥੇ ਉਸੇ ਸਾਲ ਪਊ ਰਸ ਵੀ ਉਦੋਂ ਜ਼ਿਆਦਾ ਪਰੂ ਇਹ ਸਾਨੂੰ ਕੀ ਲੱਗਦਾ ਹੈ ਇਹ ਤੂਫਾਨ ਦਾ ਸਾਹਮਣਾ ਨਹੀਂ ਕਰੂਗਾ ਕਿੱਦਾਂ ਦਰਖਤ ਤੂ ਬੂਰ ਪੈ ਜਾਣਾ ਕਿੱਦਾਂ ਗੱਲ ਬਣੂ ਬਈ ਅੱਗੇ ਵਧਣ ਵਾਸਤੇ ਵਿਕਾਸ ਵਾਸਤੇ ਤਕਲੀਫ ਝੱਲਣੀ ਬੜੀ ਜ਼ਰੂਰੀ ਹੈ ਮਾਂ ਨੂੰ ਕਹਿ ਤੈਨੂੰ ਦੁੱਖ ਨਹੀਂ ਆਉਂਦਾ ਬੱਚਾ ਪੈਦਾ ਕਰਨ ਦੀ ਤਕਲੀਫ ਬੀਬੀ ਉਹ ਹੈ ਕਿ ਨਹੀਂ ਹੈ ਮੇਰੀਆਂ ਭੈਣਾਂ ਦੱਸੋ ਤਕਲੀਫ ਹੈ ਨਾ ਅਰਦਾਸ ਕਰ ਦਿੰਦੇ ਆ ਵੀ ਤਕਲੀਫ ਨਾ ਹੋਵੇ ਕਿਸੇ ਬੀਬੀ ਨੂੰ ਕਰਾਉਂਗੀ ਆ ਅਰਦਾਸ ਆਪਣੀਆਂ ਧੀਆਂ ਲਈ ਆਪਣੀਆਂ ਨੂੰਹਾਂ ਲਈ ਆਪਣੇ ਲਈ ਅਸੀਂ ਕਹਾਂਗੇ ਨਹੀਂ ਇਹ ਤਕਲੀਫ ਤੋਂ ਬਿਨਾ ਅਸੀਂ ਬੱਚੇ ਦਾ ਮੂੰਹ ਕਿੱਦਾਂ ਦੇਖਾਂ ਬੱਚੇ ਦਾ ਚਿਹਰਾ ਤਾਂ ਵੇਖਦੀ ਐ ਅਸੀਂ ਬਹੁਤ ਵੱਡੀ ਤਕਲੀਫ ਝੱਲਦੀਆਂ ਤੇ ਤੁਸੀਂ ਮੈਨੂੰ ਕਹੋਗੇ ਆ ਬਾਬਿਆ ਪਰੇ ਹਟ ਜਾ ਇਹ ਗੱਲ ਨਾ ਕਹਿ ਸਾਨੂੰ ਇਹੋ ਜੇ ਦੁੱਖ 100 ਵਾਰੀ ਤਾਂ ਲੰਨੂ ਤਿਆਰ ਆ ਬੱਚਾ ਆਏਗਾ ਤੇ ਉਹ ਦੁੱਖ ਸਾਨੂੰ ਝੱਲਣਾ ਪੈਗਾ ਇਸੇ ਤਰ੍ਹਾਂ ਵਿਕਾਸ ਦੁੱਖ ਦੇ ਉੱਤੇ ਹੀ ਖੜਾ ਹੈ ਤਕਲੀਫਾਂ ਤੋਂ ਬਿਨਾ ਬੰਦਾ ਵਿਕਾਸ ਨਹੀਂ ਕਰਦਾ ਠੋਕਰਾਂ ਖਾਦੇ ਬਿਨਾ ਵਿਕਾਸ ਨਹੀਂ ਹੁੰਦਾ ਵੀਰੋ ਆ ਜਿਹੜਾ ਦਿਮਾਗ ਹੈ ਨਾ ਜਿੰਨੇ ਦੁੱਖ ਤਕਲੀਫਾਂ ਚੱਲਦਾ ਓਨੀਆਂ ਹੀ ਓਨੀਆਂ ਹੀ ਡੋਲੇ ਜਿਹਦਾ ਬਾਹਰ ਨਹੀਂ ਡੋਲੇ ਨਿਕਲਦੇ ਜਿੰਮ ਜਿੰਨਾ ਜ਼ੋਰ ਲੱਗੇ ਓਨਨੇ ਨਿਕਲਦੇ ਆ ਇਹਦਾ ਵੀ ਜਿੰਨਾ ਕੋ ਜ਼ੋਰ ਲੱਗਦਾ ਤਾਂ ਹੀ ਇਹ ਦਿਮਾਗ ਤਕੜਾ ਹੁੰਦਾ ਹੈ ਓਨਹੀਂ ਤਕੜਾ ਹੁੰਦਾ ਸਾਡੇ ਨਾ ਮੈਂ ਆਪਣੀ ਗੱਲ ਕਰਦਾ ਵੇਖਿਓ ਅੱਜ ਤੋਂ 15 ਸਾਲ ਪਹਿਲਾਂ ਜੇ ਕਿਸੇ ਬੰਦੇ ਨੇ ਮੇਰੇ ਵਿਰੁੱਧ ਕੋਈ ਮਾੜੀ ਮੋਟੀ ਗੱਲ ਕਹਿਣੀ ਤੇ ਮੈਨੂੰ ਐ ਲੱਗਣਾ ਹਾਏ ਓਏ ਮਰ ਗੇ ਇਹ ਬੰਦੇ ਨੇ ਕੀ ਕਹਿਤਾ ਐਡੀ ਵੱਡੀ ਗੱਲ ਕਹੇ ਤੇ ਐਦਾਂ ਲੱਗਣਾ ਉਦੋਂ ਐ ਸੀ ਦਿਮਾਗ ਛੋਟਾ ਸੀ ਤਕੜਾ ਨਹੀਂ ਸੀ ਹੋਇਆ ਕੱਚਾ ਸੀ ਜਿਵੇਂ ਹੀ ਹੁਣ ਵੱਡੇ ਵੱਡੇ ਡੇਰਿਆਂ ਦੇ ਮੁਖੀ ਮੇਰੇ ਵਿਰੁੱਧ ਭਾਸ਼ਣ ਦੇ ਦੇਣ ਵੱਡੀਆਂ ਵੱਡੀਆਂ ਰਿਕਾਰਡਿੰਗਾਂ ਰੋਜ਼ ਆਉਂਦੀਆਂ ਐ ਕੋਈ ਗਾਲਾਂ ਕੱਢੀ ਜਾਂਦਾ ਕੋਈ ਜੋ ਮੂੰਹਜ ਆਉਂਦਾ ਬੋਲੀ ਜਾਂਦਾ ਕੋਈ ਇਲਜ਼ਾਮ ਲਾਈ ਜਾਂਦਾ ਹੁਣ ਆ ਆਇਆ ਚਲ ਛੱਡ ਪਰੇ ਅਸੀਂ ਕੀ ਲੈਣਾ ਹੁਣ ਐ ਹੋ ਗਿਆ ਕਿਉਂ ਕਿ ਆ ਟਕੜਾ ਹੋ ਗਿਆ ਹੋਣਾ ਇਹਨੂੰ ਆਦਤ ਪੈ ਗਈ ਸਟਾਂਕ ਕਰਨ ਦੀ ਡਿਗੇ ਬਿਨਾ ਸਵਾਰ ਕਿਦਾਂ ਯਾਰ ਛੱਡੋ ਤੁਸੀਂ ਸਾਈਕਲ ਵੀ ਡਿਗੇ ਬਿਨਾ ਸਿੱਖਿਆ ਜਿੱਦੇ ਕੈਂਚੀ ਸਿੱਖੇ ਸੀ ਡਿਗੇ ਨਹੀਂ ਸੀ ਜਿੱਦੇ ਚਲਾਉਣਾ ਸਿੱਖਿਆ ਸੀ ਸਾਈਕਲ ਕਿਹੜਾ ਜਿਹੜਾ ਨਹੀਂ ਡਿਗਿਆ ਡਿਗਣਾ ਗਲਤ ਕਿਵੇਂ ਹੋ ਗਿਆ ਇਹ ਜ਼ਿੰਦਗੀ ਦਾ ਇੱਕ ਰੂਪ ਹੈ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ ਪਰ ਹਾਂ ਗਿਆਨ ਲੈਣ ਦਾ ਮਤਲਬ ਇਹ ਹੈ ਦੁੱਖ ਹੋਵੇ ਪਰ ਮੈਂ ਦੁੱਖ ਨੂੰ ਮੰਨਾਂ ਨਾ ਪਰਵਾਹ ਨਾ ਆਜੇ ਦੁੱਖ ਨੂੰ ਪਰਵਾਹ ਨਾ ਮੰਨੀਏ ਬੀਬੀ ਨਹੀਂ ਮੰਨਦੀ ਪਤਾ ਹੈ ਬੱਚੇ ਦੀ ਤਕਲੀਫ ਬਹੁਤ ਅਗਲੇ ਸਾਲ ਫੇਰ ਦੋ ਚਾਹੀਦੇ ਐ ਜੀ ਜੋੜੀ ਤਿੰਨ ਚਾਹੀਦੇ ਉਹ ਤਿਆਰ ਹੋ ਜਾਂਦੀ ਹੈ ਮੰਨਦੀ ਨਹੀਂ ਦੁੱਖ ਦੁੱਖ ਬਹੁਤ ਵੱਡਾ ਹੈ ਭਾਈ ਪਰ ਦੁੱਖ ਨੂੰ ਮੰਨਦੀ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀ ਐ ਕਹਿੰਦੇ ਜਦੋਂ ਗਿਆਨ ਆ ਜਾਏ ਬੰਦਾ ਦੁੱਖ ਨੂੰ ਫਿਰ ਸਮਝਦਾ ਨਹੀਂ ਜੋ ਨਾਰ ਦੁੱਖ ਵੈ ਦੁੱਖ ਨਹੀਂ ਮੰਨੈ ਇਹਨੇ ਮੰਨਦਾ ਨਹੀਂ ਦੁੱਖ ਆਉਂਦੇ ਬਹੁਤ ਐ ਮੰਨਦਾ ਹੀ ਨਹੀਂ ਦੁੱਖਾਂ ਨੂੰ ਯਾਰ ਦਿਮਾਗ ਇੰਨਾ ਤੇਜ ਆ ਤਕੜਾ ਇੰਨਾ ਐ ਖੁੱਲ ਗਿਆ ਐਡਾ ਸਟਰੋਂਗ ਹੋ ਗਿਆ ਮਹਿਲਾ ਚ ਪਾ ਦੇ ਤਾਂ ਕੋਈ ਨਹੀਂ ਕੰਡਿਆਂ ਦੇ ਪਾ ਦੇ ਤਾਂ ਕੋਈ ਨਹੀਂ ਹੈ ਨਾ ਸਾਡਾ ਸੱਚਾ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਹੈ ਇਡਾ ਤਕੜਾ ਕੋਈ ਆ ਆ ਆ ਐਡਾ ਖੋਲ ਸਕਦਾ ਕੋਈ ਜਿਹੜੇ ਜਿਸ ਬੱਚੇ ਨੇ ਪੌਣੇ 9 ਸਾਲ ਦੀ ਉਮਰ ਵਿੱਚ ਆਪਣੇ ਪਿਤਾ ਦਾ ਸੀਸ ਵੇਖ ਲਿਆ ਹੋਵੇ ਉਹਨੂੰ ਹੋਰ ਕੀ ਬਖਾਓਗੇ ਬਾਅਦ ਚ ਉਦੋਂ ਬਾਅਦ ਤੇ ਗੱਲਾਂ ਹੀ ਛੋਟੀਆਂ ਰਹਿ ਗਈਆਂ ਕਿਉਂ ਬਈ ਉਦੋਂ ਬਾਅਦ ਗੱਲਾਂ ਹੀ ਛੋਟੀਆਂ ਰਹਿ ਗਈਆਂ ਪੌਣੇ 9 ਸਾਲ ਦੀ ਉਮਰ ਵਿੱਚ ਪਿਤਾ ਦਾ ਸੀਸ ਲੋਕ ਉਹਨਾਂ ਨੂੰ ਇਹ ਲੱਗਿਆ ਵੀ ਅਸੀਂ ਤਾਂ ਪਿਤਾ ਦਾ ਸੀਸ ਜਦੋਂ ਪਹੁੰਚ ਗਿਆ ਪਿਤਾ ਨੂੰ ਖਤਮ ਕਰ ਦਾਂਗੇ ਗੋਵਿੰਦ ਰਾਏ ਤੇ ਟੁੱਟ ਜੂ ਉਹ ਗੋਵਿੰਦ ਰਾਏ ਜੀ ਨੂੰ ਸੀਸ ਵਿਖਾ ਕੇ ਐਡਾ ਤਕੜਾ ਹਾਂ ਇੱਕ ਗੱਲ ਹੋਰ ਹੈ ਜੇ ਹੁੰਦਾ ਦੂਜੇ ਪਾਸੇ ਵੇਖ ਕੇ ਸਦਾ ਲਈ ਡਰ ਡੈਲ ਜਾਂਦਾ ਤੇ ਕਈ ਫਿਰ ਪੱਕੇ ਹੋ ਜਾਂਦੇ ਨੇ ਵੀ ਹੁਣ ਪਰਵਾਹ ਹੀ ਕੋਈ ਨਹੀਂ ਅੱਖੋ ਸਤਨਾਮ ਵਾਹ ਕਈ ਜੇਲ੍ਹ 'ਚ ਜਾ ਕੇ ਸੁਧਰ ਜਾਂਦੇ ਆ ਕਈ ਫਿਰ ਪੱਕੇ ਹੀ ਬਣ ਜਾਂਦੇ ਕਾਤਲ ਦੋਵੇਂ ਗੱਲਾਂ ਹੀ ਕਈ ਬੰਦੇ ਤੇ ਡਰ ਜਾਂਦੇ ਆ ਤੇ ਜਿਵੇਂ ਹੁਣ ਮੰਨ ਲਓ ਲਹਿਰ ਆਉਂਦੀ ਹੈ ਜਿਹੜਾ ਹੋਇਆ ਤਾਰੂ ਉਹ ਤੇ ਕਹਿੰਦਾ ਲਹਿਰ ਆ ਗਈ ਲੈ ਹੁਣ ਕੁੱਤੇ ਉੱਤੇ ਤੈਰਦੇ ਜਾਵਾਂਗੇ ਤੇ ਜੇ ਹੋਇਆ ਡੁੱਬਣ ਵਾਲਾ ਨਾ ਤੈਰਨਾ ਆਉਂਦਾ ਹੋਇਆ ਉਸੇ ਲਹਿਰ ਚ ਡੁੱਬ ਜਾਂਦਾ ਹੈ ਬੇਅਕਲ ਬੰਦਾ ਦਬ ਜਾਂਦਾ ਹੈ ਦੂਜਾ ਬੰਦਾ ਦੁੱਖਾਂ ਨੂੰ ਸੀੜੀ ਬਣਾ ਲੈਂਦਾ ਆਪਣੀ ਜਿੰਨੀਆਂ ਤਕਲੀਫਾਂ ਆਈ ਜਾਣ ਉਨਾਂ ਹੀ ਤਾਰੂ ਜਾਉਂਦਾ ਜੇ ਵਰਤਨਾ ਆਉਂਦਾ ਉਨਾਂ ਲਈ ਖੱਡੇ ਖੁਲਾਰੇ ਬਣ ਜਾਂਦੇ ਐ ਸਮਝ ਆ ਜਾਂਦੀ ਐ ਤਾਂ ਕਰਕੇ ਮੈਂ ਤੁਹਾਨੂੰ ਅਰਜ਼ੇ ਕਰਦਾ ਭਾਈ ਦੁੱਖਾਂ ਤੋਂ ਨਾ ਘਬਰਾਓ ਆਉਣ ਦਿਓ ਆਉਣਗੇ ਬਸ ਆਪਣੇ ਆਪ ਨੂੰ ਕਾਇਮ ਕਰ ਲੋ ਬਾਣੀ ਵਿਸਰੀ ਐ ਕਿ ਨਹੀਂ ਵਿਸਰੀ ਇਹਦਾ ਪਤਾ ਕਿਵੇਂ ਲੱਗੂ ਵੀ ਇੱਕ ਤੇ ਬੰਦਾ ਬਾਣੀ ਪੜਦਾ ਐ ਇੱਕ ਬਾਣੀ ਨਹੀਂ ਪੜਦਾ ਇੱਕ ਬਾਣੀ ਨੂੰ ਸਮਝ ਕੇ ਜ਼ਿੰਦਗੀ 'ਚ ਲਾਗੂ ਕਰਦਾ ਐ ਉਹਦੇ ਘਰੇ ਜਿੱਤੇ ਮੌਤ ਹੋ ਉਹਨੂੰ ਵੇਖ ਲਿਓ ਇੱਕ ਬਾਣੀ ਬਿਲਕੁਲ ਨਹੀਂ ਪੜਦਾ ਉਹਨੂੰ ਵੇਖ ਲਿਓ ਸਮਝ ਤੋਂ ਪਤਾ ਲੱਗੂ ਵੀ ਫਰਕ ਤੇ ਕੋਈ ਵੀ ਨਹੀਂ ਜੇ ਉਹਦੇ ਘਰੇ ਮੌਤ ਹੈ ਉਹ ਵੀ ਓਵੇਂ ਚੀਕਾਂ ਮਾਰਦਾ ਹੈ ਇਹਦੇ ਘਰੇ ਆਈਏ ਤੇ ਵੀ ਓਵੇਂ ਚੀਕਾਂ ਮਾਰਦਾ ਹੈ ਫਰਕ ਤੇ ਪਿਆ ਕੋਈ ਨਹੀਂ ਇਹਦੇ ਰੋਣੇ ਧੋਣੇ 'ਚ ਤੇ ਫਰਕ ਨਹੀਂ ਪਿਆ ਪੱਕੀ ਦੇ ਉੱਤੇ ਮੀਂਹ ਪੈ ਗਿਆ ਬਾਣੀ ਨਹੀਂ ਪੜਦਾ ਉਹ ਵੀ ਰੋਈ ਜਾਂਦਾ ਹਾਏ ਮਰ ਗਏ ਇਹ ਵੀ ਕਹੀ ਜਾਂਦਾ ਹਾਏ ਮਰ ਗਏ ਗੱਲ ਤੇ ਕੋਈ ਨਹੀਂ ਸਮਝਿਆ ਇਹ ਕੀ ਪਰ ਜੇ ਬੰਦਾ ਚਿੱਤ ਟਿਕਾਣੇ ਰੱਖ ਕੇ ਬੈਠਾ ਹੈ ਦੇਖਣਾ ਬਾਣੀ ਸਮਝੀ ਕੰਡਿਆਂ ਤੇ ਪਿਆ ਗੁਰੂ ਗੋਬਿੰਦ ਸਿੰਘ ਨੂੰ ਵੇਖੋ ਕਹਿੰਦੇ ਮਹਾਰਾਜ ਕਿਵੇਂ ਐ ਕਹਿੰਦੇ ਨਜ਼ਾਰਾ ਹੀ ਬਹੁਤ ਆਈ ਜਾਂਦਾ ਕਹਿੰਦੇ ਕਿਵੇਂ ਜੀਵੇਂ ਕਲਗੀਆਂ ਵਾਲਿਆ ਚੰਨ ਮਾਈ ਆ ਕੁਝ ਜਾਤ ਹੈ ਬੀਤੀ ਬਤਾਈ ਤੈਨੂੰ ਰਤਾਂ ਸੇ ਕਹਿੰਦਾ ਹੀਰੇ ਜੜੇ ਰੰਗੀਲੇ ਪਕੂੜਿਆਂ ਵਿੱਚ ਰਹਿੰਦੀ ਲੋਰੀਆਂ ਦਿੰਦੀ ਸੀ ਤਾਈ ਤੈਨੂੰ ਮਾਤਾ ਪਿੰਡੇ ਤੇ ਕੋਈ ਝਰੀਟ ਆ ਜਾਏ ਖਰਵੀ ਉਂਗਲ ਨਾ ਕਿਸੇ ਸ਼ੁਹਾਈ ਤੈਨੂੰ ਮਾਂ ਨੇ ਸਮਝ ਕੇ برف ਦਾ ਚੰਨ ਚਿੱਟਾ ਤਤੀਵਾ ਨਾ ਚਾਨਣਾ ਲਾਈ ਤੈਨੂੰ ਰਤਾ ਰਹਿ ਗਿਆ ਵੱਟ ਜੇ ਬਿਸਤਰੇ ਤੇ ਰਾਤੀ ਰੱਖਿਆ ਉਹਨੇ ਜਗਾਈ ਤੈਨੂੰ ਮੈਂ ਹੈਰਾਨ ਹਾਂ ਗੁਜਰੀ ਦੇ ਅਸੂਲ ਫੁੱਲਾ ਨੀਂਦ ਸੂਲਾਂ ਤੇ ਕਿਸ ਤਰ੍ਹਾਂ ਆਈ ਆਈ ਤੇ ਗਲਗੀਆਂ ਵਾਲੇ ਕਹਿੰਦੇ ਆਪਾਂ ਵੀ ਸੂਲਾਂ ਚ ਸੂਲ ਹੀ ਬਣ ਗਏ ਮੈਂ ਵੀ ਸੂਲ ਸਾ ਸੂਲਾਂ ਵਿੱਚ ਸੂਲਾਂ ਵਾਂਗੂ ਸੂਲਾਂ ਇੱਕ ਨਾ ਸੂਲ ਚ ਭਾਈ ਮੈਨੂੰ ਦਇਆ ਸਿੰਘ ਜੀ ਸੱਚ ਤੂੰ ਪੁੱਛਣਾ ਏ ਐਸੀ نیند ਨਾ ਕਦੇ ਵੀ ਆਹ ਬਾਣੀ ਵਿਸਰੀ ਨਹੀਂ ਜਿੰਨੂੰ ਆਹ ਨਿਸ਼ਾਨੀ ਵੀਰੋ ਪ੍ਰਭੂ ਭੈਣੋ ਮੇਰੀਓ ਆਹ ਨਿਸ਼ਾਨੀ ਐ ਇਹਨੂੰ ਨਹੀਂ ਬਾਣੀ ਵਿਸਰੀ ਬਾਕੀ ਤੇ ਮਾਰ ਦੇ ਠੀਕਾ ਇਹਨਾਂ ਨੂੰ ਨਹੀਂ ਬਿਸਰਿਆ ਸੱਚਾ ਗਿਆ ਇਹ ਹੈ ਬਾਣੀ ਵਿਸਰਨ ਦਾ ਅਰਥ ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬਿਲ ਲਾਏ ਜਿਵੇਂ ਪੱਕਾ ਰੋਗੀ ਬਿਲਕਦਾ ਕਹਿੰਦੇ ਐ ਬਿਲਕਦੇ ਐ ਅਕਲ ਨਾ ਹੋਣ ਕਰਕੇ ਬਿਲਕਦੇ 20 ਕਿੱਲੇ ਜ਼ਮੀਨ ਆ ਫਿਰ ਵੀ ਬਿਲਕਦਾ 50 ਕਿੱਲੇ ਫਿਰ ਵੀ ਬਿਲਕਦਾ ਯਾਰ ਚੰਡੀਗੜ੍ਹ ਰਹਿੰਦਾ ਫੇਰ ਵੀ ਬਿਲਕਦਾ ਦਿੱਲੀ ਚਲੇਗਾ ਫੇਰ ਵੀ ਬਿਲਕਦਾ ਵੀਜ਼ਾ ਲੱਗ ਗਿਆ ਸਾਰਾ ਟੱਪ ਅਮਰੀਕਾ ਬੈਠਾ ਫੇਰ ਵੀ ਰੋਂਦਾ ਹੀ ਦਾ ਰੋਂਦਾ ਹੀ ਫੇਰ ਵੀ ਬਿਲਕਦਾ ਜਦੋਂ ਮਰਜ਼ੀ ਵੇਖ ਲੋ ਇਹ ਰੋਂਦਾ ਹੀ ਰਹਿੰਦਾ ਪੁੱਤ ਨਹੀਂ ਸੀ ਉਦੋਂ ਵੀ ਬਿਲਕਦਾ ਰਹਿੰਦਾ ਸੀ ਹੁਣ ਦੋ ਐ ਹੁਣ ਵੀ ਬਿਲਕਦਾ ਹੀ ਕਦੀ ਤੇ ਖਿੜ ਜਾ ਕਦੀ ਤੇ ਸਮਝ ਲੈ ਤੇ ਮੈਂ ਅਰਚ ਕਰਦਾ ਰਿਆਂ ਪਿੱਛੇ ਮੈਂ ਚੰਡੀਗੜ੍ਹ ਵੀ ਕਿਹਾ ਸੀ ਕਿ ਭਾਈ ਮੈਨੂੰ ਜੇ ਕਿਤੇ ਗੁਰੂ ਗੋਬਿੰਦ ਸਿੰਘ ਸਾਨੂੰ ਮਿਲ ਪੈਣਾ ਅੱਜ ਐਦਾਂ ਤੇ ਸਾਨੂੰ ਪੁੱਛਣਗੇ ਵੀ ਆਨੰਦਪੁਰ ਸਾਹਿਬ ਮੈਂ ਛੱਡਿਆ ਮੈਂ ਚੜ੍ਹਦੀ ਕਲਾ 'ਚ ਰਿਆਂ ਤੇ ਸਿੱਖਿਆ ਤੂੰ ਦੱਸ ਮੇਰੇ ਤੋਂ ਕੀ ਸਿੱਖਿਆ ਰੋਦੂਆ ਸਰਸਾ ਦੇ ਸਾਰਾ ਟੱਬਰ ਮੇਰਾ ਵਿਛੜਿਆ ਮੇਰੀ ਅੱਖ 'ਚੋਂ ਪਾਣੀ ਨਹੀਂ ਆਇਆ ਤੂੰ ਦੱਸ ਮੇਰੇ ਤੋਂ ਕੀ ਸਿੱਖਿਆ ਮਕੌਰ ਦੀ ਘੜੀ 'ਚ ਮੇਰੇ ਵੱਡੇ ਸਭ ਜਾਂਦੇ ਸ਼ਹੀਦ ਹੋਏ ਮੈਂ ਕਫਨ ਪਾਏ ਬਿਨਾ ਕੋਲੋਂ ਲੰਘ ਗਿਆ ਚੜ੍ਹਦੀ ਕਲਾ 'ਚ ਆਪਣੇ ਆਪ ਨੂੰ ਰੱਖਿਆ ਤੂੰ ਦੱਸ ਮੇਰੇ ਤੋਂ ਕੀ ਸਿੱਖਿਆ ਮੇਰੇ ਛੋਟੇ ਨਹੀਂ ਅਜ ਚਿਣੇ ਗਏ ਮੈਨੂੰ ਸੁਨੇਹਾ ਮਿਲਿਆ ਤੇਰੇ ਬੱਚੇ ਨਹੀਂ ਅਜ ਚਿਣੇ ਗਏ ਮੈਂ ਹੱਸ ਕੇ ਆਖਿਆ ਕੋਈ ਨਹੀਂ ਤੇਰਾ ਤੁਝ ਕੋ ਸੌਂਪ ਤੇ ਕਿਆ ਲੱਗੈ ਮੇਰਾ ਤੂੰ ਰੋਂਦਾ ਹੀ ਰਹਿਣਾ ਹਰ ਵੇਲੇ ਓਏ ਤੂੰ ਮੇਰੇ ਤੋਂ ਕੀ ਸਿੱਖਿਆ ਤੇਰਾ ਮੇਰੇ ਨਾਲ ਕਨੈਕਸ਼ਨ ਦੱਸ ਕੀ ਹੈ ਤੂੰ ਆਪਣੇ ਆਪ ਨੂੰ ਮੇਰੇ ਨਾਲ ਜੋੜਦਾ ਕਿੱਦਾਂ ਹੈ ਮੇਰੇ ਤੇ ਤੇਰੇ ਚ ਸਬੰਧ ਕੀ ਹੈ ਦਾੜੀ ਕਰਕੇ ਜੋੜਦਾ ਮੈਨੂੰ ਵੀ ਤੇਰੀ ਦਾੜੀ ਮੇਰੀ ਦਾੜੀ ਨਾਲ ਰਲਦੀ ਹੈ ਤੇਰੀ ਪੱਗ ਮੇਰੀ ਪੱਗ ਨਾਲ ਰਲਦੀ ਹੈ ਤੇਰਾ ਘਾਤਰਾ ਮੇਰੇ ਘਾਤਰੇ ਨਾਲ ਰਲਦਾ ਹੈ ਤੇਰੀ ਕਿਰਪਾਨ ਮੇਰੇ ਕਿਰਪਾਨ ਨਾਲ ਰਲਦੀ ਹੈ ਖੰਡੇ ਬਾਟੇ ਤੋਂ ਅਮਰਦ ਮੈਂ ਛਕਿਆ ਤੂੰ ਛਕਿਆ ਇਹ ਚੀਜ਼ਾਂ ਰਲਾਨਾ ਤੂੰ ਤੇਰੀ ਸੋਚ ਤੇ ਰਲਦੀ ਨਹੀਂ ਆ ਤੇਰਾ ਸੁਭਾਅ ਤੇ ਮੇਰੇ ਨਾਲ ਰਲਦਾ ਨਹੀਂ ਸੁਰਤਾ ਬਲਾਉਣ ਵਾਲਿਓ ਸੀਰਤ ਬਲਾਓ ਸ਼ਕਲਾ ਮਲਾਉਣ ਵਾਲਿਓ ਅਕਲ ਬਲਾਓ ਤਾਂ ਗੱਲ ਪੁੱਛਣਗੇ ਕਿ ਨਹੀਂ ਪੁੱਛਣਗੇ ਸਭ ਬੋਲੋ ਜਿਹੜੇ ਹਸਾਬ ਨਾਲ ਅਸੀਂ ਚੀਕਾਂ ਮਾਰਦੇ ਆਂ ਰੋਂਦੇ ਆਂ ਤੜਫਦੇ ਆਂ ਪੁੱਛਣਗੇ ਨਾ ਵੀ ਮੇਰੇ ਮੈਂ ਕਿੱਥੇ ਯਾਰ ਤੂੰ ਕੀ ਦਾ ਸੋਚਦਾ ਫਿਰ ਮੈਨੂੰ ਜੋੜੀ ਮੇਰੇ ਨਾਲ ਜਾਨਣਾ ਆਪਣੇ ਆਪ ਨੂੰ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੇ ਸਿੱਖਾਂ ਜੀ ਅਸੀਂ ਮਾਰਨਾ ਬੜਾ ਪਿਆਰ ਕਰਦੇ ਆਂ ਨੀ ਉਹ ਕਹਿਣਗੇ ਸਮਝੇ ਤੇ ਕੱਖ ਵੀ ਨਹੀਂ ਤੁਸੀਂ ਮੈਂ ਫੇਰ ਅਰਜ਼ ਕਰਦਾ ਬੇੜਾ ਬਹਿ ਗਿਆ ਪੁਜਾਰੀ ਦਾ ਉਹਨੇ ਗਲਤ ਪੱਟੀ ਪੜਾਈ ਐ ਮੇਰੇ ਉਹ ਵੀਰੋ ਭਰਾਵੋ ਭੈਣੋ ਉਸ ਦਿਨ ਤੋਂ ਸਟਰੋਂਗ ਹੋ ਤਕੜਾ ਹੋ ਤਕੜਾ ਹੋ ਕਰ ਮੁਕਾਬਲਾ ਸਾਡੇ ਹਰ ਸਟੇਜ ਤੇ ਹਰ ਗੁਰਦੁਆਰੇ ਹਰ ਧਾਰਮਿਕ ਸਥਾਨ ਤੇ ਗੱਲ ਕਹੀ ਜਾਂਦੀ ਤੇ ਅੱਜ ਸਾਡੀ ਕੌਮ ਸੱਚਮੁੱਚ ਸਟਰੋਂਗ ਹੋਈ ਹੋਣੀ ਸੀ ਜੇ ਗੱਲ ਸਮਝਾਈ ਜਾਂਦੀ ਹੋ ਤੱਕਣਾ ਕਹਿਮੋ ਕਰਮ ਕਾਬਲਾ ਵੀਰੋ ਮੁਕਾਬਲਾ ਕਰਨ ਵਾਲੇ ਪੈਦਾ ਹੋਣੇ ਸੀ ਕਿ ਨਹੀਂ ਸੀ ਹੋਣੇ ਬੋਲੋ ਗੱਜਕੇ ਗੱਜਕੇ ਦੁੱਖਾਂ ਦਾ ਦੁੱਖਾਂ ਦੀ ਅੱਖਾਂ ਚੱਖਣਾ ਪਾ ਕੇ ਖੜਦੇ ਇਹਨਾਂ ਨੂੰ ਜੇ ਗੁਲਾਬ ਦਾ ਸੁੱਖ ਲੈਣਾ ਆਉਂਦਾ ਹੈ ਇਹਨਾਂ ਨੂੰ ਕੰਡਿਆਂ ਦਾ ਮੁਕਾਬਲਾ ਪਤਾ ਲੱਗ ਜਾਣਾ ਸੀ ਕਰਨਾ ਜੇ ਸ਼ਹਿਦ ਖਾਣਾ ਹੈ ਨਾ ਤੇ ਮਧੂ ਮੱਖੀਆਂ ਦਾ ਮੁਕਾਬਲਾ ਕਰਨਾ ਪੈਣਾ ਲੜਨ ਗਿਆ ਹੁਣ ਇੱਕ ਵਾਰੀ ਇਹਨਾਂ ਨੂੰ ਸਮਝ ਆ ਜਾਣੀ ਸੀ ਪਰ ਸਮਝ ਆਇਆ ਨਹੀਂ ਇਹ ਗੱਲ ਸਮਝਾਈ ਨਹੀਂ ਇਹ ਕੀ ਆਏ ਤੇਰੇ ਤੇ ਕੋਈ ਤਕਲੀਫ ਨਾ ਆਵੇ ਤੇਰੇ ਕੋਈ ਦੁੱਖ ਨਾ ਆਵੇ ਗੋਦੀ ਚੱਕ ਕੇ ਰੱਖੋ ਨਿਆਣਾ ਚੱਕੀ ਰੱਖ ਚੱਕੀ ਰੱਖ ਚੱਕੀ ਰੱਖ ਫੇਰ ਨਹੀਂ ਤੁਰ ਸਕਦਾ ਲੱਤਾਂ ਤੇ ਭਾਰ ਨਹੀਂ ਪਹਿਣਾ ਜੇ ਬੱਚੇ ਨੂੰ ਤੋੜਨਾ ਚਾਹੁੰਦਾ ਹੈ ਤੇ ਪਹਿਣ ਦੇ ਭਾਰੇ ਦੀਆਂ ਲੱਤਾਂ ਦੇ ਉੱਤੇ ਤਾਂ ਇਹਦੀਆਂ ਲੱਤਾਂ ਸਟਰੋਂਗ ਹੋਣਗੀਆਂ ਤਾਂ ਗੋਡੇ ਮਜ਼ਬੂਤ ਹੋਣਗੇ ਤਾਂ ਪੱਟ ਤਕੜੇ ਹੋਣਗੇ ਇਹਦੇ ਫਿਰਨ ਦੇ ਨੂੰ ਭੱਜਣ ਦੇ ਏ ਨਾ ਕਹਿ ਵੀ ਮੈਂ ਨਿਆਣਾ ਆਪਣਾ ਗੋਦੀ ਚ ਚੱਕ ਕੇ ਰੱਖਣਾ ਏ ਗੋਦੀ ਚ ਰਹਿਣਗੇ ਰੱਬ ਕਹਿੰਦਾ ਨਹੀਂ ਭੱਜ ਭਾਰ ਪਾਲਤਾਂ ਤੇ ਪੁਜਾਰੀ ਤੈਨੂੰ ਰੱਬ ਦੀ ਗੋਦੀ ਚ ਚਾੜ ਲੈਂਦਾ ਵੀ ਗੋਦੀ ਚੜਿਆ ਰੈ ਮੈਂ ਅਰਦਾਸ ਕਰਤੀ ਐ ਤਾਂ ਕਰਕੇ ਤੇਰੇ ਤੇ ਹੁਣ ਦੁੱਖ ਨਹੀਂ ਆਉਣਾ ਗੋਦੀ ਚੜਿਆ ਰੈ ਰੱਬ ਨਹੀਂ ਗੋਦੀ ਚਾੜਦਾ ਕਹਿੰਦਾ ਚੱਕ ਭੱਜ ਤੈਨੂੰ ਬਣਾਇਆ ਤੇ ਝੱਲ ਫਿਰ ਹੋਣਾ ਕਰਮ ਕਾਬਲਾ ਵੀਰੋ ਦੁੱਖ ਝੱਲਣ ਲਈ ਆਏ ਆ ਜਿੱਦਣ ਨਾ ਪਿਤਾ ਦੇ ਸਰੀਰ ਚੋਂ ਮਾਂ ਚ ਗਏ ਆ ਨਾ ਉਸੀ ਪੜ੍ਹੇ ਲਿਖੇ ਬੱਚਿਓ ਅਸੀਂ ਉਦੋਂ ਤੋਂ ਦੁੱਖ ਚੱਲ ਰਹੇ ਆ ਜਨਮ ਡੇਟ ਆਫ ਬਰਥ ਕਹਿੰਦੇ ਆ ਅਸੀਂ ਰੀਸਾਈਕਲ ਹੋ ਰਹੀ ਹੈ એનર્ਜੀ ਕੁਛ ਨਵਾਂ ਨਹੀਂ ਆ ਰਿਹਾ ਕੁਛ ਜਾ ਨਹੀਂ ਰਿਹਾ ਇੱਕ ਵਾਰ ਪਾਇਆ ਜੋ ਕੁਛ ਪਾਇਆ ਸੋ ਏਕਾ ਵਾਰ ਪਰ ਜਿੱਦਣ ਬੰਦਾ ਪੈਦਾ ਹੁੰਦਾ ਨਾ ਧਿਆਨ ਨਾਲ ਸੁਣਿਓ ਮਾਂ ਦੇ ਢਿੱਡ ਵਿੱਚ ਜਾਨ ਤੱਕ ਕਰੋੜਾਂ ਸੈੱਲ ਲੜਦੇ ਐ ਤੇ ਕਰੋੜਾਂ ਚੋਂ ਇੱਕ ਥਾਂ ਐਸਾ ਆਉਂਦਾ ਜਿੱਥੇ ਜਾ ਕੇ ਲੱਖਾਂ ਰਹਿੰਦੇ ਐ ਉਤੋਂ ਅੱਗੇ ਫੇਰ ਲੜਦੇ ਲੜਦੇ ਹਜ਼ਾਰਾਂ ਹਜ਼ਾਰਾਂ ਚੋਂ ਸੈਂਕੜੇ ਸੈਂਕੜਿਆਂ ਚੋਂ ਵੀ 10 દોੜਦੇ ਐ ਇਧਰ ਸੁਣਿਓ ਧਿਆਨ ਨਾਲ 10 ਭੱਜਦੇ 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 ਮੁਕਾਬਲਾ ਕਰਦਾ ਲੜਦਾ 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 ਫੇਰ ਉੱਥੇ ਜਾਂਦਾ ਐ ਜਾ ਕੇ ਫੇਰ ਉਹ ਬੱਚਾ ਮਾਂ ਦੇ ਢਿੱਡ ਵਿੱਚ ਪੈਦਾ ਹੁੰਦਾ ਐ ਮੁਕਾਬਲਾ ਦੁੱਖ ਇਤੇ ਉਥੋਂ ਹੀ ਸਟਾਰਟ ਹੋਇਆ ਆਖੋ ਸਤਨਾਮ ਵਾਹਿਗੁਰੂ ਅੱਜ ਕੱਲ ਤੇ ਇੰਟਰਨੈਟ ਤੇ ਵੇਖੋ ਤੁਸੀਂ ਵੀ ਜਦੋਂ ਪ੍ਰੈਗਨੈਂਸੀ ਹੁੰਦੀ ਹੈ ਉਸ ਵੇਲੇ ਵੀ ਮੁਕਾਬਲਾ ਕਰਕੇ ਆਇਆ ਦੁੱਖਾਂ ਦਾ ਮਾਂ ਦੇ ਢਿੱਡ 'ਚ ਵੀ ਦੁੱਖ ਚੱਲਣਾ ਪੈਂਦਾ ਤਾਂ ਬਣਿਆ ਦੁੱਖ ਚੱਲਿਆ ਫਿਰ ਜੰਮਿਆ ਤਾਂ ਹੈ ਜੇ ماں ਜਨਮ ਤਕਲੀਫ ਝੱਲਦੀ ਹੈ ਨਾ ਤੇ ਦੁੱਖ ਤੂੰ ਵੀ ਝੱਲ ਕੇ ਆਇਆ ਜੇ ਝੱਲਦਾ ਨਾ ਝੱਲਦਾ ਨਾ ਤੇ ਮਰ ਜਾਂਦਾ ਅੰਦਰ ਹੀ ਦੁੱਖ ਝੱਲਿਆ ਤੇ ਪੈਦਾ ਹੋਇਆ ਦੁੱਖ ਤੋਂ ਬਿਨਾ ਤੂੰ ਦੁਨੀਆ ਕਿਦਾਂ ਵੇਖਦਾ ਫੇ ਬਹਿ ਗਿਆ ਬੇੜਾ ਪੁਜਾਰੀ ਦਾ ਕਿ ਤੂੰ ਦੁੱਖ ਨਹੀਂ ਹੋਣਾ ਚਾਹੀਦਾ ਤੇਰੇ ਤੇ ਇਹ ਕਹਿੰਦਾ ਦੁੱਖ ਨਹੀਂ ਆਉਣਾ ਚਾਹੀਦਾ ਦੁੱਖ ਤੇ ਚੱਲਣਾ ਹੈ ਸਾਨੂੰ ਸਮਝਾ ਇਹ ਮੈਂ ਪੁਜਾਰੀ ਦਾ ਅਰਥ ਇਹ ਕਹਿ ਰਿਹਾ ਪੁਜਾਰੀ ਬੋਦੀ ਵਾਲਾ ਵੀ ਹੋ ਸਕਦਾ ਧੋਤੀ ਵਾਲਾ ਵੀ ਹੋ ਸਕਦਾ ਮੁਸਲਮਾਨਾਂ ਵਿੱਚ ਟੋਪੀ ਵਾਲਾ ਵੀ ਹੋ ਸਕਦਾ ਸਾਡੇ ਵਿੱਚ ਦਾੜ੍ਹੀ ਪੰਗਾਂ ਵਾਲਾ ਵੀ ਹੋ ਸਕਦਾ ਜਿਹਨੂੰ ਮਤਲਬ ਸਿਰਫ ਤੇ ਸਿਰਫ ਗੋਲਕ ਤੱਕ ਹੈ ਉਹ ਗੁਰੂ ਗ੍ਰੰਥ ਸਭ ਤੋਂ ਲੋਕ ਗਿਆਨ ਲੈਣ ਇਸ ਗੱਲ ਵਿੱਚ ਇੰਟਰਸਟਡ ਨਹੀਂ ਉਹਦਾ ਇੰਟਰਸਟ ਹੈ ਕਿ ਤੇਰੀ ਜੇਬ ਚੋਂ ਪੈਸੇ ਲੈਣ ਤੇ ਸਾਡੀਆਂ ਜੇਬਾਂ ਚ ਆਉਣ ਆਖੋ ਸਤਨਾਮ ਵਾਹਿਗੁਰੂ ਉਹ ਇਹ ਨਹੀਂ ਚਾਹੁੰਦਾ ਵੀ ਤੈਨੂੰ ਅਕਲ ਆਵੇ ਸਮਝ ਆਵੇ ਉਹ ਦੁੱਖ ਨੂੰ ਭੰਡਦਾ ਹੈ ਪਰ ਮਾਰਗ ਜੀ ਕਹਿੰਦੇ ਨੇ ਦੁੱਖ ਤੇ दारू ਹੁੰਦਾ ਹੈ ਦੁੱਖ दारू ਸੁਖ ਰੋਗ ਪਾਇਆ